ਨੌ ਇੱਥੇ ਬਹੁਤ ਪੁਰਾਣੀ ਇੱਕ ਗਲੀ ਰਹਿ ਰਹੀ ਹੈ ਔਰ ਰਹਿਣ ਦਾ ਕਾਰਨ ਕਿ ਇਹ ਸਾਰਾ ਹੀ ਦੋ ਹਜ਼ਾਰ ਇੱਕੀ ਦੇ ਵਿੱਚ ਪਾਸ ਹੋਇਆ। ਪਾਸ ਹੋਣ ਤੋਂ ਬਾਅਦ ਦਸ ਕਰੋੜ ਰੁਪਈਆ ਲਿਆਂਦਾ ਗਿਆ, ਜੋ ਉਹ 'ਚ ਇਹ ਵੀ ਕੰਮ ਸੀ। ਦਸ ਕਰੋੜ ਇੱਥੇ ਕਦੇ ਇਸ ਗਲੀ 'ਚ ਨਹੀਂ ਲੱਗਣਾ ਸੀ, ਸਾਰੇ ਸ਼ਹਿਰ ਦਾ। ਤੇ ਕੰਮ ਹੁੰਦੇ ਹੁੰਦੇ ਸਮੇਂ ਲੱਗ ਜਾਂਦਾ ਤੇ ਸਰਕਾਰ ਬਦਲ ਗਈ। ਜਦੋਂ ਸਰਕਾਰ ਬਦਲੀ, ਉਹਨਾਂ ਨੇ ਪਹਿਲਾਂ ਤਾਂ ਕੰਮ ਰੋਕੇ, ਫਿਰ ਛੇ ਮਹੀਨਿਆਂ ਦੇ ਵਿੱਚ ਵਿੱਚ ਉਹ ਦਸ ਕਰੋੜ ਰੁਪਈਆ ਵਾਪਸ ਲੈ ਕੇ ਚਲੇ ਗਏ। ਤੇ ਹੁਣ ਕੁਝ ਪੈਸੇ ਸੱਜੋਂ ਖੱਬਿਓਂ ਭਾਰਤ ਸਰਕਾਰ ਦੇ ਵੀ ਆਏ, ਅਹ ਸੂਬਾ ਸਰਕਾਰ ਦੀ ਕਮੇਟੀ ਦੀ ਆਮਦਨ ਵੀ, ਹਾਲੇ ਇਹਨਾਂ ਨੂੰ ਪੈਸਾ ਕੋਈ ਨਹੀਂ ਆਇਆ। ਉਸ ਪੈਸੇ ਦੇ ਨਾਲ ਸਾਡੇ ਐਮਸੀ ਸਾਹਿਬ ਸਰਦਾਰ ਜਗਜੀਤ ਸਿੰਘ ਔਜਲਾ, ਉਹਨਾਂ ਨੇ ਕਿਹਾ ਭਾਈ ਇਹ ਸਾਨੂੰ ਨਹੀਂ ਪਤਾ ਕੋਈ ਅੱਗੇ ਬਣੇ, ਕੋਈ ਕਿਸੇ ਦੇ ਪਿੱਛੇ ਬਣੇ, ਇਹ ਪ੍ਰਾਇਓਰਟੀ ਤੇ ਕੀਤਾ ਜਾਵੇ। ਠੇਕੇਦਾਰ ਸਾਹਿਬ ਆਏ ਆ ਸਾਡੇ ਅਹ, ਦਰਸ਼ਨ ਜੀ, ਕਿ ਅੱਜ ਉਹਦਾ ਉਦਘਾਟਨ ਕੀਤਾ ਤੇ ਸੜਕ ਬਣੇਗੀ।
ਕੋਈ ਨਹੀਂ, ਮੈਂ ਕਰਦਾ, ਮੈਂ ਦਰਸ਼ਨ
ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ
ਕੋਈ ਨਹੀਂ, ਕੋਈ ਨਹੀਂ।
ਕਿ ਆਮ ਆਦਮੀ ਪਾਰਟੀ ਨੂੰ ਇੱਕ ਗੱਲ ਸਮਝਣੀ ਚਾਹੀਦੀ ਆ, ਦਸ ਕਰੋੜ ਤਾਂ ਤੁਸੀਂ ਲੈ ਗਏ ਪਹਿਲਾਂ ਵਾਪਸ, ਤੇ ਮੈਂ ਗਰੀਬ ਜਨਤਾ ਦੇ ਘਰਾਂ ਦੇ ਉੱਤੇ ਦੀ ਜਿਹੜੀਆਂ ਲਾਈਨਾਂ ਉਹਦੇ ਲਈ ਸਾਢੇ ਚਾਰ ਕਰੋੜ ਰੁਪਇਆ ਲਿਆ ਸੀ, ਉਹ ਲੱਗਣ ਨਹੀਂ ਦਿੱਤਾ, ਉਹ ਵਾਪਸ ਚਲੇ ਵੀ। ਲਿਆਓ ਯਾਰ ਵਾਪਸ ਦਸ ਕਰੋੜ ਵੀ ਲਿਆਓ, ਕਪੂਰਥਲੇ ਦਾ ਮੂੰਹ ਸਿਰ ਸਵਾਰੀਏ। ਠੀਕ ਹੈ, ਸਰਕਾਰਾਂ ਹੋਣੀਆਂ, ਹੁਣ ਤੁਸੀਂ ਚਾਰ ਕੰਮ ਕਰਾ ਕੇ ਕਹੋਗੇ ਜੀ ਅਸੀਂ ਕੀਤੇ ਆ, ਉਹ ਤੁਸੀਂ ਨਹੀਂ ਕੀਤਾ। ਅੰਮ੍ਰਿਤ ਟੂ ਇੱਕ ਬੜੀ ਵੱਡੀ ਸਕੀਮ ਹੈ, ਜਿਹਦੇ ਤਹਿਤ ਪਚਾਨਵੇਂ ਕਿਲੋਮੀਟਰ ਆਲਾ ਕਿਸਮ ਦੇ ਪਾਈਪ ਪੈ ਕੇ ਜਿਨ੍ਹਾਂ ਦੀ ਲਾਈਫ ਸੌ ਸਾਲ ਹੋਏਗੀ, ਉਹ ਸ਼ਹਿਰ ਨੂੰ ਪਾਣੀ ਵੀ ਉਪਲਬਧ ਕਰਾਵਾਂਗੇ। ਉਹ ਯਾਰ ਆਮ ਆਦਮੀ ਪਾਰਟੀ ਤੇ ਜਿੱਦਣ ਦੀ ਆਈ ਹੈ, ਇੱਥੇ ਕਮਿਸ਼ਨਰ ਜਿਹੜੀ ਲਾਤੀ, ਉਹਨੇ ਸਾਡਾ ਕਰਨ ਕੰਮ ਚੱਲਣ ਹੀ ਨਹੀਂ ਦਿੱਤਾ। ਆਹੀ ਕੰਮ ਦੋ ਸਾਲ ਪਹਿਲਾਂ ਵੀ ਹੋ ਸਕਦਾ ਸੀਗਾ। ਸੋ ਮੈਂ ਅ, ਇਲਾਕਾ ਨਿਵਾਸੀਆਂ ਦਾ ਜਿਹੜਾ ਰੋਸ ਆ, ਰੋਸ ਹੋਣਾ ਚਾਹੀਦਾ। ਜੇ ਰੋਸ ਮੇਰੇ ਨਾਲ ਨਹੀਂ ਕਰਨਗੇ, ਕਰਨਗੇ ਕਿਹਦੇ ਨਾਲ?
ਰਾਣਾ ਜੀ, ਕੰਮ ਤੁਸੀਂ ਕਰਾ ਰਹੇ ਹੋ ਹਲਕਾ।
ਮੈਨੂੰ ਉਹਨੂੰ ਇਹ ਪੁੱਛੋ ਕਿ ਤੂੰ ਆਪਣੇ ਪਰਿਵਾਰ ਦਾ ਕੀ ਕੀਤਾ। ਤੂੰ ਸ਼ਹਿਰ ਦੀ ਗੱਲ ਕਰਦਾ ਯਾਰ, ਰਾਣੇ ਨੂੰ ਪੁੱਛਦਾ।
ਨੰਬਰ ਤੀਹ ਦਾ ਗੋਪਾਲ ਪਾਰਕ ਮੁਹੱਲਾ ਜੀ। ਇੱਥੇ ਜਿਹੜੀਆਂ ਗਲੀਆਂ ਪਿਛਲੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਜਿਹੜੀ ਬਹੁਤ ਮਾੜੀ ਹਾਲਤ ਸੀਗੀ, ਔਰ ਜਦੋਂ ਦਾ ਰਾਣਾ ਜੀ ਨੇ ਮੈਨੂੰ ਆਸ਼ੀਰਵਾਦ ਦੇ ਕੇ ਮਹੱਲੇ ਵਾਲਿਆਂ ਦੇ ਸਹਿਯੋਗ ਨਾਲ ਕੌਂਸਲਰ ਬਣਿਆ ਤੇ ਡਿਮਾਂਡ ਸੀਗੀ ਵੀ ਗੋ- ਗੋਪਾਲ ਪਾਰਕ ਦੀ ਗਲੀ ਨੰਬਰ ਛੇ, ਗਲੀ ਨੰਬਰ ਚਾਰ, ਗਲੀ ਨੰਬਰ ਦੋ, ਔਰ ਰਾਣਾ ਜੀ ਨੇ ਉਹਨੂੰ ਸਾਡੀ ਜਿਹੜੀ ਅਰਜੀ ਨੂੰ ਸੁਣਿਆ ਔਰ ਜਿਹੜੀ ਸ਼ੁਰੂਆਤ ਹੈ ਉਹ ਇਸ ਗਲੀ ਨੰਬਰ ਛੇ ਤੋਂ ਕਰਵਾਈ ਹੈ।
ਤੇ ਇਹ ਅਹ, ਕਦੋਂ ਬਣਨੀ ਸ਼ੁਰੂ ਹੋ ਜਾਏਗੀ ਤੇ ਕਦ ਤੱਕ ਖਤਮ ਹੋ ਜਾਏਗੀ?
ਇਹ ਦੇਖੋ ਜੀ, ਅੱਜ ਰਸਮੀ ਤੌਰ ਤੇ ਜਿਹੜਾ ਉਹਦਾ ਉਦਘਾਟਨ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਨੇ ਮਹੱਲਾ ਵਾਸੀਆਂ ਦੇ, ਬਜ਼ੁਰਗਾਂ ਦੇ, ਮਹਿਲਾਵਾਂ ਦੇ ਸਹਿਯੋਗ ਨਾਲ ਕੀਤਾ ਵਾ ਔਰ ਇਹ ਜਲਦੀ ਪੰਦਰਾਂ ਵੀਹ ਦਿਨ ਚ ਇਹਦਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਜਾਏਗਾ। ਅਸੀਂ ਸਾਰੇ ਵਾਰਡ ਵਾਸੀ ਤਹਿ ਦਿਲੋਂ ਰਾਣਾ ਗੁਰਜੀਤ ਸਿੰਘ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਜਿਹੜੀ ਬਹੁਤ ਜ਼ਰੂਰਤ ਸੀਗੀ ਇਹ ਗਲੀ ਦੀ ਬਣਾਉਣ ਦੀ, ਇਹ ਸਾਡੀ ਜਿਹੜੀ ਅਰਜੀ ਨੂੰ ਸਵੀਕਾਰ ਕੀਤਾ ਔਰ ਇਹ ਗਲੀ ਬਣਾਉਣ ਲਈ ਜਿਹੜਾ ਆਸ਼ੀਰਵਾਦ ਸਾਨੂੰ ਦਿੱਤਾ।
ਲੋਹੜੀ ਤੋਂ ਬਾਅਦ, ਦੋ ਚਾਰ ਦਿਨ ਤੋਂ ਬਾਅਦ ਹੋ ਜੂ। ਹਾਂਜੀ।
ਤੇ ਕਿੰਨੇ ਕੁ ਦਿਨ ਲੱਗਣਗੇ ਇਹਨੂੰ?
ਦਿਨ ਤਾਂ ਠੰਡ ਹੈਗੀ ਆ, ਥੋੜਾ ਸਲੋ ਕੰਮ ਚੱਲਣਾ, ਹੋ ਜਾਊਗਾ ਪੰਦਰਾਂ ਵੀਹ ਦਿਨਾਂ ਚ ਹੋ ਜੂ।
ਮਹੀਨੇ 'ਚ ਕਰ ਦਿਓਗੇ?
ਹਾਂਜੀ ਹਾਂਜੀ, ਮਹੀਨੇ ਚ ਹੋ ਜੂ।
ਹਾਂ, ਠੀਕ।
ਲੈ ਜਾ।